ਤਾਰਾਂ ਜਿਹੜੀਆਂ ਨੇ, ਇਹ Punjab ਦਾ ਜਿਹੜਾ ਫਿਊਚਰ ਹੈ, ਇਹ ਉਦੋਂ ਹੀ ਬਣੇਗਾ ਜਿੱਦਣ ਇਹ ਬਾਰਡਰ ਸਾਡੇ ਖੁੱਲਣਗੇ। ਇਹ ਤਾਰਾਂ ਵੀ ਢਾਣੀਆਂ ਪੈਣਗੀਆਂ। ਜੇ ਵੱਡੀ ਤੁਸੀਂ ਵੇਖੋ, ਜਿਹੜੀ ਪਹਿਲੀ ਤੇ ਸੈਕੰਡ ਵਰਲਡ ਵਾਰ ਹੋਈ ਯੂਰਪ ਦੇ ਵਿੱਚ, ਜਿਹਦੇ ਵਿੱਚ ਜਰਮਨੀ ਨੇ ਇੰਗਲੈਂਡ ਤਬਾਹ ਕੀਤਾ, ਇੰਗਲੈਂਡ ਨੇ ਜਰਮਨੀ ਤਬਾਹ ਕੀਤਾ, ਫਰਾਂਸ ਤਬਾਹ ਹੋਇਆ, ਇਟਲੀ ਤਬਾਹ ਹੋਇਆ, ਪੋਲੈਂਡ, ਯੂਗੋਸਲਾਵੀਆ ਖਤਮ ਹੋ ਗਏ। ਅੱਜ ਤੁਸੀਂ ਵੇਖੋ, ਤਕਰੀਬਨ 60-70 ਸਾਲ ਬਾਅਦ ਉਹ ਇਸ ਨਤੀਜੇ ਤੇ ਪਹੁੰਚੇ ਕਿ ਜੇ ਅਸੀਂ ਇਸ ਤਰ੍ਹਾਂ ਹੀ ਲੜਦੇ ਮਰਦੇ ਰਹੇ, ਸਾਡੇ ਬੱਚਿਆਂ ਦਾ ਤੇ ਸਾਡੇ ਦੇਸ਼ਾਂ ਦਾ ਕੋਈ ਆਉਣ ਵਾਲਾ ਫਿਊਚਰ ਹੈ ਨਹੀਂ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਰਾ ਯੂਰਪ ਮੇਰੇ ਵੀਰੋ, ਜਿੱਥੇ 10 ਲੱਖ ਤੋਂ ਵੱਧ ਲੋਕ ਮਾਰੇ ਗਏ ਸੀ, ਇੱਕ ਇੱਕ ਦੂਸਰੇ ਨੇ ਉਹ ਦੇਸ਼ ਜਿਹੜੇ ਨੇ ਨਸਤੇ ਨਬੂਦ ਕਰ ਦਿੱਤੇ, ਇੱਟ ਇੱਟ ਖੜਕਾ ਕੇ ਤਬਾਹ ਕਰ ਦਿੱਤੇ ਦੇਸ਼। ਅੱਜ ਉਹਨਾਂ ਵਿੱਚ ਸਰਦਾਰ ਸਾਹਿਬ ਕਾਮਨ ਪਾਰਲੀਮੈਂਟ ਹੈ। ਜਰਮਨੀ ਦੀ ਵੱਖਰੀ, ਇੱਕ ਯੂਰਪ ਦੀ ਸਾਰਿਆਂ ਦੀ ਇੱਕ ਕਾਮਨ ਪਾਰਲੀਮੈਂਟ ਬਣ ਗਈ। ਉਹਨਾਂ ਦੀ ਕਾਮਨ ਕਰੰਸੀ ਆ ਗਈ, ਉਹਨਾਂ ਦਾ ਕਾਮਨ ਪਾਸਪੋਰਟ ਆ ਗਿਆ। ਅੱਜ ਸਾਰਿਆਂ ਨਾਲੋਂ ਪ੍ਰਫੁੱਲਤ ਦੁਨੀਆ ਦੇ ਵਿੱਚ ਯੂਰਪੀਅਨ ਦੇਸ਼। ਸਾਡਾ ਵੀ ਮਕਸਦ ਹੈ। ਤਾਰਾਂ ਜਿਹੜੀਆਂ ਨੇ, ਇਹ Punjab ਦਾ ਜਿਹੜਾ ਫਿਊਚਰ ਹੈ, ਇਹ ਉਦੋਂ ਹੀ ਬਣੇਗਾ ਜਿੱਦਣ ਇਹ ਬਾਰਡਰ ਸਾਡੇ ਖੁੱਲਣਗੇ। ਇਹ ਤਾਰਾਂ ਵੀ ਢਾਣੀਆਂ ਪੈਣਗੀਆਂ। ਜੇ ਵੱਡੀ ਤੁਸੀਂ ਵੇਖੋ, ਜਿਹੜੀ ਪਹਿਲੀ ਤੇ ਸੈਕੰਡ ਵਰਲਡ ਵਾਰ ਹੋਈ ਯੂਰਪ ਦੇ ਵਿੱਚ, ਜਿਹਦੇ ਵਿੱਚ ਜਰਮਨੀ ਨੇ ਇੰਗਲੈਂਡ ਤਬਾਹ ਕੀਤਾ, ਇੰਗਲੈਂਡ ਨੇ ਜਰਮਨੀ ਤਬਾਹ ਕੀਤਾ, ਫਰਾਂਸ ਤਬਾਹ ਹੋਇਆ, ਇਟਲੀ ਤਬਾਹ ਹੋਇਆ, ਪੋਲੈਂਡ, ਯੂਗੋਸਲਾਵੀਆ ਖਤਮ ਹੋ ਗਏ। ਅੱਜ ਤੁਸੀਂ ਵੇਖੋ, ਤਕਰੀਬਨ 60-70 ਸਾਲ ਬਾਅਦ ਉਹ ਇਸ ਨਤੀਜੇ ਤੇ ਪਹੁੰਚੇ ਕਿ ਜੇ ਅਸੀਂ ਇਸ ਤਰ੍ਹਾਂ ਹੀ ਲੜਦੇ ਮਰਦੇ ਰਹੇ, ਸਾਡੇ ਬੱਚਿਆਂ ਦਾ ਤੇ ਸਾਡੇ ਦੇਸ਼ਾਂ ਦਾ ਕੋਈ ਆਉਣ ਵਾਲਾ ਫਿਊਚਰ ਹੈ ਨਹੀਂ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਰਾ ਯੂਰਪ ਮੇਰੇ ਵੀਰੋ, ਜਿੱਥੇ 10 ਲੱਖ ਤੋਂ ਵੱਧ ਲੋਕ ਮਾਰੇ ਗਏ ਸੀ, ਇੱਕ ਇੱਕ ਦੂਸਰੇ ਨੇ ਉਹ ਦੇਸ਼ ਜਿਹੜੇ ਨੇ ਨਸਤੇ ਨਬੂਦ ਕਰ ਦਿੱਤੇ, ਇੱਟ ਇੱਟ ਖੜਕਾ ਕੇ ਤਬਾਹ ਕਰ ਦਿੱਤੇ ਦੇਸ਼। ਅੱਜ ਉਹਨਾਂ ਵਿੱਚ ਸਰਦਾਰ ਸਾਹਿਬ ਕਾਮਨ ਪਾਰਲੀਮੈਂਟ ਹੈ। ਜਰਮਨੀ ਦੀ ਵੱਖਰੀ, ਇੱਕ ਯੂਰਪ ਦੀ ਸਾਰਿਆਂ ਦੀ ਇੱਕ ਕਾਮਨ ਪਾਰਲੀਮੈਂਟ ਬਣ ਗਈ। ਉਹਨਾਂ ਦੀ ਕਾਮਨ ਕਰੰਸੀ ਆ ਗਈ, ਉਹਨਾਂ ਦਾ ਕਾਮਨ ਪਾਸਪੋਰਟ ਆ ਗਿਆ। ਅੱਜ ਸਾਰਿਆਂ ਨਾਲੋਂ ਪ੍ਰਫੁੱਲਤ ਦੁਨੀਆ ਦੇ ਵਿੱਚ ਯੂਰਪੀਅਨ ਦੇਸ਼। ਸਾਡਾ ਵੀ ਮਕਸਦ ਹੈ। ਤਾਰਾਂ ਜਿਹੜੀਆਂ ਨੇ, ਇਹ Punjab ਦਾ ਜਿਹੜਾ ਫਿਊਚਰ ਹੈ, ਇਹ ਉਦੋਂ ਹੀ ਬਣੇਗਾ ਜਿੱਦਣ ਇਹ ਬਾਰਡਰ ਸਾਡੇ ਖੁੱਲਣਗੇ। ਇਹ ਤਾਰਾਂ ਵੀ ਢਾਣੀਆਂ ਪੈਣਗੀਆਂ। ਜੇ ਵੱਡੀ ਤੁਸੀਂ ਵੇਖੋ, ਜਿਹੜੀ ਪਹਿਲੀ ਤੇ ਸੈਕੰਡ ਵਰਲਡ ਵਾਰ ਹੋਈ ਯੂਰਪ ਦੇ ਵਿੱਚ, ਜਿਹਦੇ ਵਿੱਚ ਜਰਮਨੀ ਨੇ ਇੰਗਲੈਂਡ ਤਬਾਹ ਕੀਤਾ, ਇੰਗਲੈਂਡ ਨੇ ਜਰਮਨੀ ਤਬਾਹ ਕੀਤਾ, ਫਰਾਂਸ ਤਬਾਹ ਹੋਇਆ, ਇਟਲੀ ਤਬਾਹ ਹੋਇਆ, ਪੋਲੈਂਡ, ਯੂਗੋਸਲਾਵੀਆ ਖਤਮ ਹੋ ਗਏ। ਅੱਜ ਤੁਸੀਂ ਵੇਖੋ, ਤਕਰੀਬਨ 60-70 ਸਾਲ ਬਾਅਦ ਉਹ ਇਸ ਨਤੀਜੇ ਤੇ ਪਹੁੰਚੇ ਕਿ ਜੇ ਅਸੀਂ ਇਸ ਤਰ੍ਹਾਂ ਹੀ ਲੜਦੇ ਮਰਦੇ ਰਹੇ, ਸਾਡੇ ਬੱਚਿਆਂ ਦਾ ਤੇ ਸਾਡੇ ਦੇਸ਼ਾਂ ਦਾ ਕੋਈ ਆਉਣ ਵਾਲਾ ਫਿਊਚਰ ਹੈ ਨਹੀਂ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਰਾ ਯੂਰਪ ਮੇਰੇ ਵੀਰੋ, ਜਿੱਥੇ 10 ਲੱਖ ਤੋਂ ਵੱਧ ਲੋਕ ਮਾਰੇ ਗਏ ਸੀ, ਇੱਕ ਇੱਕ ਦੂਸਰੇ ਨੇ ਉਹ ਦੇਸ਼ ਜਿਹੜੇ ਨੇ ਨਸਤੇ ਨਬੂਦ ਕਰ ਦਿੱਤੇ, ਇੱਟ ਇੱਟ ਖੜਕਾ ਕੇ ਤਬਾਹ ਕਰ ਦਿੱਤੇ ਦੇਸ਼। ਅੱਜ ਉਹਨਾਂ ਵਿੱਚ ਸਰਦਾਰ ਸਾਹਿਬ ਕਾਮਨ ਪਾਰਲੀਮੈਂਟ ਹੈ। ਜਰਮਨੀ ਦੀ ਵੱਖਰੀ, ਇੱਕ ਯੂਰਪ ਦੀ ਸਾਰਿਆਂ ਦੀ ਇੱਕ ਕਾਮਨ ਪਾਰਲੀਮੈਂਟ ਬਣ ਗਈ। ਉਹਨਾਂ ਦੀ ਕਾਮਨ ਕਰੰਸੀ ਆ ਗਈ, ਉਹਨਾਂ ਦਾ ਕਾਮਨ ਪਾਸਪੋਰਟ ਆ ਗਿਆ। ਅੱਜ ਸਾਰਿਆਂ ਨਾਲੋਂ ਪ੍ਰਫੁੱਲਤ ਦੁਨੀਆ ਦੇ ਵਿੱਚ ਯੂਰਪੀਅਨ ਦੇਸ਼। ਸਾਡਾ ਵੀ ਮਕਸਦ ਹੈ।